ਸੋ ਦਰਸ਼ਕੋ, ਤੁਸੀਂ ਦੇਖ ਰਹੇ ਹੋ Total India News. ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਰਵੀ ਜੱਸੀ ਤੇ ਮੇਰੇ ਨਾਲ ਨੇ ਕੈਮਰਾਮੈਨ ਰਾਹੁਲ ਸ਼ਰਮਾ। ਅੱਜ ਅਸੀਂ ਪਹੁੰਚੇ ਹਾਂ ਮੈਡਮ ਆਰਤੀ ਰਾਜਪੂਤ, ਜਿਹੜੇ ਭਾਜਪਾ ਤੋਂ ਰਿਜ਼ਾਈਨ ਦੇ ਕੇ ਅੱਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਨੇ ਇਹ ਅੱਜ ਜਿਹੜੇ ਨੇ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਦਿਖਾ ਰਹੇ ਹਾਂ ਤੁਹਾਨੂੰ ਜਿਹੜਾ ਤਸਵੀਰਾਂ ਤੇ ਉਹਨਾਂ ਦੇ ਨਾਲ ਜਿਹੜੀ ਆ ਵਿਚਾਰਕ ਸਾਂਝ ਵੀ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਡੇ ਚੈਨਲ ਦੇ
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਮ, ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਹੋ। ਪਿਛਲੇ ਦਿਨ ਵੀ ਤੁਹਾਡੇ ਨਾਲ ਇੰਟਰਵਿਊ ਕੀਤੀ ਸੀਗੀ ਔਰ ਜਿਹਦੇ ਵਿੱਚ ਕਾਫੀ ਤੁਹਾਡਾ ਜਿਹੜਾ ਹੈਗਾ ਰੋਸ ਬੀਜੇਪੀ ਪਾਰਟੀ ਵੱਲੋਂ ਪਾਇਆ ਗਿਆ, ਤੇ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਕਹਾਂਗੀ ਇਹ ਮੇਰੇ ਲਈ ਸੁਭਾਗੇ ਦੀ ਗੱਲ ਹੈਗੀ ਆ ਜੇ ਕਿ ਮੈਂ ਉਸ ਪਾਰਟੀ ਦੇ ਵਿੱਚ ਸ਼ਾਮਿਲ ਹੋਈ ਹਾਂ ਜਿਹੜੀ ਆਜ਼ਾਦੀ ਤੋਂ ਪਹਿਲੇ ਵੀ, ਮੋਸਟਲੀ ਪਾਰਟੀ ਆਜ਼ਾਦੀ ਤੋਂ ਬਾਅਦ ਬਣੀ ਆ, ਲੇਕਿਨ ਇਹ ਇੱਦਾਂ ਦਾ ਦਲ ਹੈਗਾ ਜਿਹੜਾ ਉੱਨੀ ਸੌ ਵੀਹ ਤੋਂ ਮਤਲਬ ਆਪਣੇ ਪੰਜਾਬ ਲਈ ਕੰਮ ਕਰ ਰਿਹਾ ਹੈ, ਉਹਨਾਂ ਦੇ ਲੋਕਾਂ ਲਈ ਕੰਮ ਕਰ ਰਿਹਾ, ਉਹਨਾਂ ਦੇ ਹਿੱਤ ਲਈ ਕੰਮ ਕਰ ਰਿਹਾ। ਇੱਕ ਸਮਾਜ ਸੇਵਕ ਦੇ ਰੂਪ 'ਚ ਇਹ ਦਲ ਆਇਆ ਸੀ, ਹੁਣ ਪਾਰਟੀ ਬਣਿਆ, ਅਤੇ ਮੇਰੇ ਲਈ ਬਹੁਤ ਵੱਡੀ ਗੱਲ ਹੈ ਕਿ ਇੰਨੀ ਉਸ ਸੋਚ ਵਾਲੀ ਪਾਰਟੀ ਦੇ ਨਾਲ ਮੈਂ ਜੁੜੀ ਹਾਂ ਜਿਹੜੇ ਜਨਤਾ ਦੇ, ਪੰਜਾਬ ਅਤੇ ਪੰਜਾਬ ਦੇ ਲੋਕਾਂ ਦੇ ਹੱਕ ਦੀ ਲੜਾਈ ਲੜਦੇ ਆ ਰਹੇ ਆ ਅਤੇ ਹੁਣ ਵੀ ਲੜ ਰਹੇ ਆ।
ਐਸਾ ਕੀ ਦੇਖਿਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰਿਕ ਦੇ ਮੈਂਬਰ ਬਣਨਾ ਚਾਹੇ ਤੁਸੀਂ?
ਮੈਂ ਸਟੈਂਡ ਲੈਂਦੇ ਆ ਉਹ। ਮੈਂ ਪਿੱਛੇ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਇੱਕ ਬਿਆਨ ਸੁਣ ਰਹੀ ਸੀ ਅਤੇ ਉਹਨਾਂ ਨੇ ਇੰਟਰਵਿਊ 'ਚ, ਮੀਡੀਆ 'ਚ, ਗੱਡੀ 'ਚ ਬਹਿੰਦੇ ਬਹਿੰਦੇ ਉਹਨਾਂ ਨੇ ਇਹ ਕਿਹਾ ਸੀ ਕਿ ਜਦੋਂ ਗਠਬੰਧਨ ਦੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਮੇਰੇ ਲਈ ਆਂਕੜੇ ਮੈਟਰ ਨਹੀਂ ਕਰਦੇ ਕਿ ਆਪਾਂ ਕਿੰਨੀ ਸੀਟਾਂ ਲੈ ਕੇ ਆਵਾਂਗੇ, ਕਿੰਨੀ ਕੀ, ਮੇਰੇ ਲਈ ਪੰਜਾਬ ਦੀ ਜਨਤਾ ਦੇ, ਮੈਂ ਕਹਾਂਗੇ, ਹੱਕ ਦੀ ਗੱਲ ਹੋਵੇ, ਚਾਹੇ ਉਹਨਾਂ ਦੇ ਪੰਜਾਬ ਦੀ ਸੁਧਾਰ ਦੀ ਗੱਲ ਹੋਵੇ, ਚਾਹੇ ਡਿਵਲਪਮੈਂਟ ਦੀ ਗੱਲ ਹੋਵੇ, ਉਹ ਕਹਿੰਦੇ ਮੇਰੇ ਲਈ ਪੰਜਾਬ ਦੀ ਜਨਤਾ ਦੇ, ਪੰਜਾਬ ਦੇ ਲੋਕ ਮੈਟਰ ਕਰਦੇ ਆ, ਮੇਰੇ ਲਈ ਆਂਕੜੇ, ਮੇਰੇ ਲਈ ਨੰਬਰ ਨਹੀਂ ਮੈਟਰ ਕਰਦੇ। ਅਤੇ ਮੈਨੂੰ ਨਾ ਮਤਲਬ ਉਹਨਾਂ ਦੀ ਗੱਲ ਚੰਗੀ ਲੱਗੀ ਸੀ, ਬਹੁਤ ਚੰਗੀ ਲੱਗੀ ਸੀ। ਅਤੇ ਜੇ ਉਹ ਸਟੈਂਡ ਲੈਣ ਵਾਲੀ ਪਾਰਟੀ ਹੈਗੀ ਤਾਂ ਮੈਂ ਸਟੈਂਡ ਲੈਣ ਵਾਲੀ ਬੰਦੀ ਹੈਗੀ ਆ, ਉਹ ਪਾਰਟੀ ਹੈਗੀ ਅਤੇ ਮੈਂ ਵਿਅਕਤੀ ਉੱਦਾਂ ਦੀ ਹੈਗੀ ਆ, ਅਤੇ ਮੈਨੂੰ ਲੱਗਦਾ ਇਹ ਬਹੁਤ ਸਹੀ ਜਗ੍ਹਾ ਸੀ ਮੇਰੇ ਲਈ, ਮੈਂ ਤਾਂ ਕਰਕੇ ਇਸ ਪਾਰਟੀ 'ਚ ਆਈ।
ਸੁਣਨ ਦੇ ਵਿੱਚ ਆਇਆ ਜਿਵੇਂ ਤੁਹਾਨੂੰ ਜਦੋਂ ਭਾਜਪਾ ਦੇ ਵਿੱਚ ਜ਼ਿਲ੍ਹਾ ਅਧਿਅਕਸ਼ ਸੀਗੇ, ਇਸ ਟਾਈਮ ਜਿਹੜਾ ਪੰਜਾਬ ਲੈਵਲ ਦੀ ਕਮੇਟੀ ਦੇ ਵਿੱਚ ਜਿਹੜਾ ਤੁਹਾਨੂੰ ਗਠਿਤ ਕੀਤਾ ਗਿਆ।
ਦੇਖੋ, ਹਜੇ ਜਦੋਂ ਹੋਣਾ ਹੈ, ਹਾਂ, ਮੈਨੂੰ ਬੋਲਿਆ ਜ਼ਰੂਰ ਗਿਆ ਹੈ। ਆਪਣੇ ਜਿਹੜੇ ਸਾਡੇ ਪਾਰਟੀ ਦੇ ਜਿਹੜੇ ਪ੍ਰਧਾਨ ਹੈਗੇ ਆ ਸਾਡੇ, ਮੈਂ ਕਹਾਂਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਵੱਲੋਂ ਮੈਨੂੰ ਕਿਹਾ ਗਿਆ ਹੈ ਕਿ ਤੁਹਾਨੂੰ ਅਸੀਂ ਪੰਜਾਬ ਦੀ ਜ਼ਿੰਮੇਵਾਰੀ ਦੇਣੀ ਹੈ। ਹੁਣ ਵੇਖਦੇ ਹਾਂ ਕਿਹੜੀ ਜ਼ਿੰਮੇਵਾਰੀ ਮਿਲਦੀ ਆ।
ਐਸਾ ਕੀ ਜਿਹੜਾ ਆ ਪਾਰਟੀ ਜਿਹੜੇ ਹੈਗੇ ਆ ਆਪਣੇ ਕੰਮ ਵੀ ਕਰਦੀ, ਜਿਵੇਂ ਕਿ ਤੁਸੀਂ ਦਿੱਤਾ ਭਾਜਪਾ ਤੋਂ ਰਿਜ਼ਾਈਨ ਵੀ ਦੇ ਚੁੱਕੇ ਹੋ, ਕੀ ਭਾਜਪਾ ਅਧਿਕਾਰੀਆਂ ਦਾ ਜਾਂ ਕਿਸੇ ਵਰਕਰ ਦਾ ਜਾਂ ਲੀਡਰ ਦਾ ਤੁਹਾਨੂੰ ਫੋਨ ਕਾਲ ਨਹੀਂ ਆਈ ਉਸ ਤੋਂ ਬਾਅਦ?
ਨਹੀਂ, ਦੇਖੋ, ਫੋਨ ਕਾਲਸ ਤੋਂ ਜਿਹੜੇ ਲੀਡਰ ਨੂੰ ਆਪਣੇ ਅੱਛੇ ਕਾਰਜਕਰਤਾ ਦੀ ਮੈਂ ਕਹਾਂਗੀ ਜਾਂ ਆਪਣੇ, ਦੇਖੋ, ਸਾਡੇ ਹ ਭਾਜਪਾ 'ਚ ਹਰ ਕੋਈ ਕਾਰਜਕਰਤਾ ਤੇ ਲੀਡਰ ਹੈ। ਜਿਨ੍ਹਾਂ ਨੂੰ ਅੱਛੇ ਕਾਰਜਕਰਤਾ ਦੇ ਬਾਰੇ ਪਤਾ ਹੈਗਾ ਜਾਂ ਉਹਨਾਂ ਨੂੰ ਪਤਾ ਹੈ ਕਿ ਇਹ ਸਾਡੀ ਅੱਛੀ ਕਾਰਜਕਰਤਾ ਸੀ, ਉਹਨਾਂ ਨੂੰ ਅੱਜ ਵੀ ਦੁੱਖ ਹੈਗਾ ਅਤੇ ਉਹਨਾਂ ਦੇ ਫੋਨ ਆਏ ਹੈਗੇ ਆ। ਅਤੇ ਇਸ 'ਚ ਕੋਈ ਉਹ ਨਹੀਂ ਹੈ, ਉਹਨਾਂ ਦੇ ਫੋਨ ਆਏ ਆ ਮੈਨੂੰ। ਸਵੇਰੇ ਵੀ ਮੈਨੂੰ ਆਇਆ ਸੀ ਫੋਨ ਆਪਣੇ ਮਹਿਲਾ ਮੋਰਚਾ ਦੀ, ਤੋਂ ਉਹਨਾਂ ਨੇ ਦੁੱਖ ਕਹਿੰਦੇ ਮਾਫੀ ਚਾਹਾਂਗੀ, ਮੈਨੂੰ ਪਤਾ ਨਹੀਂ ਚੱਲਿਆ। ਚਲੋ, ਲੇਕਿਨ ਜੋ ਹੁੰਦਾ ਕਈ ਵਾਰ ਅੱਛੇ ਲਈ ਹੁੰਦਾ। ਮੈਂ ਸਟੈਂਡ ਲਿਆ ਕਿਉਂਕਿ ਮੈਂ ਕਰ ਨਹੀਂ ਸਕਦੀ ਸੀ, ਲੇਕਿਨ ਜਿਹੜੀ ਜ਼ਿਲ੍ਹੇ ਲੈਵਲ ਦੀ ਲੀਡਰਸ਼ਿਪ ਆ, ਇਹ ਕਦੀ ਵੀ ਮੈਨੂੰ ਲੱਗਦਾ ਇਹ ਬੁੱਕਤ ਨਹੀਂ ਪਾਉਂਦੀ ਆਪਣੇ ਕਾਰਜਕਰਤਾ ਦੀ। ਜਿਹੜੀ ਇੱਥੇ ਬੈਠੀ ਲੀਡਰਸ਼ਿਪ ਹੈ, ਜਿਹੜੇ ਆਪਣੇ ਆਪ ਨੂੰ ਬਹੁਤ ਵੱਡੀ ਲੀਡਰ ਮੰਨਦੀ ਹੈ, ਇਹ ਬੁੱਕਤ ਨਹੀਂ ਪਾਉਂਦੀ ਆਪਣੇ ਕਾਰਜਕਰਤਾ ਦੀ, ਤਾਂ ਹੀ ਉੱਪਰ ਤੱਕ ਗੱਲ ਨਹੀਂ ਪਹੁੰਚਦੀ ਹੈ।
ਮੈਮ, ਅਗਰ ਦੇਖਿਆ ਜਾਵੇ ਤੇ ਇੱਕ ਵਰਕਰ ਦੇ ਸਿਰ ਤੋਂ ਜਿਹੜਾ ਪਾਰਟੀ ਜਨਮ ਲੈਂਦੀ ਹੈ, ਵਰਕਰ ਅਗਰ ਮਿਹਨਤ ਕਰਦਾ ਤੇ ਵੋਟਰ ਦਾ ਜਿਹੜਾ ਆ ਉਹ ਵੋਟਰ ਦੀ ਸੂਚੀ ਨੂੰ ਜਾਰੀ ਕਰਕੇ ਔਰ ਵੋਟ ਬੈਂਕ ਕਰਕੇ ਜਿਹੜਾ ਲੀਡਰ ਨੂੰ ਖੜ੍ਹੇ ਕਰਦਾ ਔਰ ਪਾਰਟੀ ਦੀ ਜਿਹੜੀ ਆ ਬੁਨਿਆਦ ਇੱਕ ਵਰਕਰ ਦੇ ਸਿਰ 'ਤੇ ਟਿਕ ਜਾਂਦੀ। ਅਤੇ ਜਦੋਂ ਪਾਰਟੀ ਦੇ ਵਿੱਚ ਵਰਕਰ ਦੀ ਜਿਹੜੀ ਆ ਇਮੇਜ ਦੇਖੀ ਜਾਂਦੀ ਹੈ, ਉਸ ਤੋਂ ਬਾਅਦ ਜਦੋਂ ਜਾਂ ਕੈਂਡੀਡੇਟ ਦੀ ਚੋਣ ਦੀ ਵਾਰੀ ਦੇਖੀ ਜਾਂਦੀ ਤਾਂ ਉਦੋਂ ਵਰਕਰ ਨੂੰ ਕਿਉਂ ਨਜ਼ਰਅੰਦਾਜ਼ ਕੀਤਾ ਜਾਂਦਾ?
ਇਹੀ ਤਾਂ ਦੁੱਖ ਹੈ ਔਰ ਇਹਦੀ ਹੀ ਮੈਂ ਆਵਾਜ਼ ਚੱਕੀ ਆ। ਆਪਾਂ ਆਵਾਜ਼ ਚੱਕੀ ਸੀ ਗੱਲ ਦੀ ਕਿ ਇੱਕ ਕਾਰਜਕਰਤਾ ਨੂੰ ਸਿਰਫ ਇਸਤੇਮਾਲ ਕੀਤਾ ਜਾਂਦਾ ਹੈ। ਅਤੇ ਇਹ ਮੈਂ ਸੁਣਿਆ ਸੀ ਆਪਣੀ ਸ਼੍ਰੋਮਣੀ ਅਕਾਲੀ ਦਲ ਦੇ ਕਈ ਗੱਲਾਂ ਮੈਨੂੰ ਚੰਗੀਆਂ ਲੱਗੀ ਜਦੋਂ ਮੈਂ ਹੁਣ ਮਿਲੀ ਵੀ ਹੈ, ਅਹੁਦੇਦਾਰਾਂ ਨਾਲ ਮਿਲੀ ਹੈਗੀ ਆ, ਅਤੇ ਉਹਨਾਂ ਦੀ ਮਤਲਬ ਬਹੁਤ ਕਈ ਗੱਲਾਂ ਉਹਨਾਂ ਦੇ ਮਤਲਬ ਸਿੰਸੀਅਰ ਅਤੇ ਸਿੰਸੀਅਰਟੀ ਹੈਗੀ ਇਸ ਪਾਰਟੀ 'ਚ। ਮੈਂ ਉੱਥੇ ਅਹੁਦੇਦਾਰ ਉਹ ਵੇਖੇ ਜਿਹੜੇ ਕੋਈ ਕਹਿੰਦਾ ਆਪਾਂ ਸਿਕਸਟੀ ਸੈਵਨ ਤੋਂ ਹੈਗੇ ਆ, ਮਤਲਬ ਬਹੁਤ ਪੁਰਾਣੇ ਪੁਰਾਣੇ ਅਹੁਦੇਦਾਰ ਮਿਲੇ ਮੈਨੂੰ, ਬੜੇ ਖੁਸ਼। ਅਤੇ ਇੱਥੇ ਭਾਜਪਾ 'ਚ ਮੈਂ ਕਈ ਇੱਦਾਂ ਦੇ ਵਰਕਰ ਦੇਖੇ ਸੀ ਜਿਹੜੇ ਘਰਾਂ 'ਚ ਬੈਠੇ ਸੀ ਸੀ ਬਹੁਤ ਪੁਰਾਣੇ ਉਹ ਵੀ, ਪਰ ਘਰਾਂ 'ਚ ਬੈਠੇ ਸੀ। ਕਈ ਮਹਿਲਾਵਾਂ ਨੂੰ ਜਿੱਦਾਂ ਮੈਂ ਵਾਪਸ ਲੈ ਕੇ ਆਈ ਸੀ, ਮਹਿਲਾਵਾਂ ਘਰ 'ਚ ਬਹਿ ਗਈਆਂ ਸੀ ਜਦੋਂ ਮੈਂ, ਅਤੇ ਬੜਾ ਡਿਫਰੈਂਸ ਹੈ। ਜੇ ਮੈਂ ਦੋਨੋਂ ਪਾਰਟੀ 'ਚ ਡਿਫਰੈਂਸ ਦੇਖਾਂ ਤਾਂ ਜ਼ਮੀਨ ਆਸਮਾਨ ਦਾ ਡਿਫਰੈਂਸ ਹੈ। ਇੱਕ ਪਾਰਟੀ ਆਪਣੇ ਵਰਕਰਾਂ ਨੂੰ ਬਹੁਤ ਜ਼ਿਆਦਾ ਰਿਸਪੈਕਟ ਅਤੇ ਇੱਜ਼ਤ ਦਿੰਦੀ ਹੈ, ਉਹ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ। ਅਤੇ ਇੱਕ ਪਾਰਟੀ ਇੱਦਾਂ ਦੀ ਹੈਗੀ ਹੈ ਇੱਥੇ ਪੰਜਾਬ 'ਚ, ਮੈਨੂੰ ਪੰਜਾਬ ਦੇ ਹਾਲਾਤ ਪਤਾ ਹੈ, ਪੰਜਾਬ 'ਚ ਕੰਮ ਕੀਤਾ, ਜਲੰਧਰ 'ਚ ਕੰਮ ਕੀਤਾ, ਜਿਹੜੀ ਆਪਣੇ ਵਰਕਰਾਂ ਨੂੰ, ਜੇ ਕਾਰਜਕਰਤਾ ਤੁਹਾਡਾ ਕੰਮ ਕਰਨ ਵਾਲਾ ਹੈ ਤਾਂ ਉਹਨੂੰ ਜ਼ੀਰੋ ਕਰਨ ਦੀ ਪੂਰੀ ਕੋਸ਼ਿਸ਼ ਕਰਦੀ ਹੈ, ਕਿੱਦਾਂ ਉਹਨੂੰ ਆਪਾਂ ਡਾਊਨ ਕਰੀਏ, ਕਿੱਦਾਂ ਉਹਨੂੰ ਜ਼ੀਰੋ ਕਰੀਏ, ਪੂਰੀ ਕੋਸ਼ਿਸ਼ ਕਰਦੀ ਹੈ, ਉਹ ਹੈਗੀ ਆ ਭਾਰਤੀ ਜਨਤਾ ਪਾਰਟੀ ਪੰਜਾਬ 'ਚ।
ਮੈਮ, ਅਗਰ ਦੇਖਿਆ ਜਾਵੇ ਤਾਂ ਜਿਵੇਂ ਭਾਜਪਾ ਦੇ ਵਿੱਚ ਜਦੋਂ ਤੁਸੀਂ ਰਿਜ਼ਾਈਨ ਦਿੱਤਾ, ਤੁਹਾਡੇ ਨਾਲ ਹੀ ਜਿਹੜੇ ਨੇ ਮਹਿਲਾ ਵਿੰਗ ਦੇ ਕਈ ਜਿਹੜੇ ਹੈਗੇ ਆ ਪ੍ਰਧਾਨ, ਚਾਹੇ ਉਹ ਵਾਰਡ ਨੰਬਰ ਦਸ ਦੇ ਹੋਣ, ਚਾਹੇ ਮਹਿਲਾ ਮੰਡਲ ਦਸ ਦੇ ਹੋਣ, ਚਾਹੇ ਕੋਈ ਹੋਰ ਮਹਿਲਾ ਵਿੰਗ ਦੇ ਵਿੱਚ ਕੰਮ ਕਰ ਚੁੱਕੀ ਲੇਡੀਜ਼ ਹੋਣ, ਉਹਨਾਂ ਨੇ ਵੀ ਨਾਲ ਹੀ ਤੁਹਾਡੇ ਜਿਹੜਾ ਉਹ ਰਿਜ਼ਾਈਨ ਦਿੱਤਾ, ਤੇ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਐਕਚੁਅਲੀ ਜਦੋਂ ਮਤਲਬ ਦੇਖੋ ਕਿ ਸਭ ਦਾ ਜ਼ਮੀਰ ਆ, ਜਦੋਂ ਮੈਂ ਰਿਜ਼ਾਈਨ ਦਿੱਤਾ ਤਾਂ ਕਈਆਂ ਦਾ ਜ਼ਮੀਰ ਉਹ ਵੀ ਜਾਗਿਆ, ਠੀਕ ਹੈ। ਅਤੇ ਜਦੋਂ ਪ ਲੋਕਾਂ ਨੂੰ ਅੱਜ ਤੱਕ ਜਦੋਂ ਮੈਂ ਰਿਜ਼ਾਈਨ ਦਿੱਤਾ ਸੀ, ਉਹ ਸਮਝ ਨਹੀਂ ਪਾ ਰਹੇ ਸੀ, ਅਤੇ ਮੈਂ ਸਾਰੇ ਮੀਡੀਆ ਚੈਨਲਾਂ ਦਾ, ਜਿਨ੍ਹਾਂ ਨੇ ਮੇਰੀ ਗੱਲ ਨੂੰ ਅੱਗੇ ਤੱਕ ਪਹੁੰਚਾਇਆ, ਮੈਂ ਦਿਲੋਂ ਧੰਨਵਾਦ ਦਿੰਦੀ ਹਾਂ। ਤੁਹਾਡੇ ਰਾਹ ਰਾਹੀਂ ਮੈਂ ਆਪਾਂ ਮਤਲਬ ਮੇਰੀ ਲੋ ਮੇਰੀ ਫੀਲਿੰਗ ਨੂੰ, ਮੇਰੀ ਤਕਲੀਫ ਨੂੰ ਸਮਝ ਸਕੇ ਸਾਰੇ, ਅਤੇ ਉਹਨਾਂ ਨੇ ਮੇਰੇ ਲਈ ਬਹੁਤ ਜ਼ਿਆਦਾ ਮਤਲਬ ਸ ਸਮਰਥਨ ਦਿੱਤਾ। ਮੈਂ ਭੈਣਾਂ ਦਾ ਵੀ ਧੰਨਵਾਦ ਦਿੰਦੀ ਹਾਂ ਅਤੇ ਅੱਜ ਇਹ ਵੀ ਕਹਿੰਦੀ ਹਾਂ, ਅੱਜ ਤੁਹਾਡਾ ਲਿੱਤਾ ਗਿਆ ਸਟੈਂਡ, ਅੱਜ ਲਿੱਤਾ ਗਿਆ ਸਟੈਂਡ ਤੁਹਾਡੇ ਅੱਗੇ ਲਾਈਫ 'ਚ ਵੀ ਕੰਮ ਆਊਗਾ ਅਤੇ ਮੈਨੂੰ ਲੱਗਦਾ ਕਈ ਆਉਣ ਵਾਲੇ ਟਾਈਮ 'ਚ ਕਈ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਇਹਦਾ ਫਾਇਦਾ ਹੋਣਾ ਹੈ।
ਪਿਛਲੇ ਸਮੇਂ ਦੇ ਵਿੱਚ ਜਦੋਂ ਇੰਟਰਵਿਊ ਦੇ ਵਿੱਚ ਗੱਲ ਕੀਤੀ ਗਈ ਸੀ, ਤੁਸੀਂ ਇਹ ਗੱਲ ਕਹੀ ਸੀ ਵੀ ਜਲਦ ਹੀ ਜਿਹੜਾ ਆ ਡਿਸੀਜਨ ਜਿਹੜਾ ਇਸ ਚੀਜ਼ ਦਾ ਲਿੱਤਾ ਜਾਊਗਾ। ਉਸ ਤੋਂ ਬਾਅਦ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਸੀਂ ਜੁਆਇਨ ਕੀਤੀ ਆ, ਜੁਆਇਨਿੰਗ ਕਰ ਲਈ ਆ। ਉਸ ਤੋਂ ਬਾਅਦ ਜਿਹੜਾ ਹੈਗਾ ਤੇ ਇਹ ਇਹ ਵੀ ਤੁਸੀਂ ਮੀਡੀਆ ਦੇ ਚੈਨਲ ਦੇ ਮਾਧਿਅਮ ਰਾਹੀਂ ਕਿਹਾ ਸੀਗਾ ਵੀ ਜਦੋਂ ਵੀ ਕਿਤੇ ਸਮਾਂ ਆਏਗਾ ਤੇ ਤੁਹਾਡੇ ਨਾਲ ਜਿਹੜਾ ਆ ਸਨਮੁਖ ਹੋਇਆ ਜਾਏਗਾ, ਤੇ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਦੇਖੋ, ਮੈਨੂੰ ਅੱਜ ਵੀ ਤੁਹਾਡੇ ਤੋਂ ਪਹਿਲੇ ਇੱਕ ਹੋਰ ਸਵਾਲ ਕੀਤਾ ਗਿਆ ਸੀ ਕਿ ਅਸੀਂ ਸੁਣਿਆ ਤੁਸੀਂ ਬਾਅਦ 'ਚ ਰਵਿਦਾਸੀ ਲਾ ਲਿਆ, ਕਹਿੰਦੇ ਆਪਣੇ ਨਾਮ ਦੇ ਵਿੱਚ ਰਵਿਦਾਸੀ ਲਾ ਲਿਆ, ਤੁਸੀਂ ਕਿਉਂ ਲਾਇਆ? ਅਤੇ ਮੈਂ ਇਹ ਕਹਿਣਾ ਚਾਹਾਂਗੀ, ਤੁਸੀਂ ਮੇਰੇ ਕੋਲ ਹਜੇ ਸਕਰੀਨਸ਼ੋਟ ਪਏ ਤੋਂ ਤੁਸੀਂ ਕਹੋ ਤੁਹਾਨੂੰ ਦਿਖਾ ਦਿੰਦੀ, ਕਿਉਂਕਿ ਮੈਨੂੰ ਆਦਤ ਹੈ, ਕਈ ਵਾਰੀ ਮੈਂ ਆਪਣੀ ਪ੍ਰੋਫਾਈਲ ਦੀ ਸਕਰੀਨਸ਼ੋਟ ਲੈ ਕੇ ਸ਼ੇਅਰ ਕਰਦੀ ਸੀ, ਕੋਈ ਵਧੀਆ ਚੀਜ਼ ਮੈਨੂੰ ਲੱਗਦੀ ਸੀ। ਅਤੇ ਮੈਂ ਰਵਿਦਾਸੀ ਮੈਨੂੰ ਲਾਏ ਨੂੰ ਡੇਢ ਦੋ ਮਹੀਨੇ ਹੋ ਗਏ। ਉਹ ਵੀ ਲਗਾਉਣ ਦਾ ਮੇਰਾ ਮੇਨ ਇੱਥੇ ਮੋਟੋ ਇਹ ਸੀ ਕਿ ਜਦ ਕਈ ਮੈਨੂੰ ਕਹਿੰਦੇ ਸੀ, ਪੁੱਛਦੇ ਸੀ ਕਿ ਤੁਸੀਂ ਰਾਜਪੂਤ ਹੋ? ਅਤੇ ਮੈਂ ਕਹਿੰਦੀ ਸੀ, ਹਾਂ, ਮੈਂ ਰਾਜਪੂਤ ਹਾਂ। ਬਟ ਅੱਛਾ ਤੁਸੀਂ ਇਹ, ਫਿਰ ਉਹ ਆਪਣੇ ਕਈ ਗੱਲਾਂ ਦੱਸਣਾ ਸ਼ੁਰੂ ਹੋ ਜਾਂਦੇ ਸੀ। ਮੈਂ ਕਹਿੰਦੀ ਸੀ, ਨਹੀਂ, ਆਪਾਂ ਰਵਿਦਾਸੀ ਹਾਂ। ਅੱਛਾ,
ਕੀ ਗੱਲ ਕੀ ਗੱਲ ਜੇ ਕਿਤੇ ਰਵਿਦਾਸੀਆ ਤੁਸੀਂ ਲਾ ਦਿੱਤਾ, ਤੁਸੀਂ ਆਪਣੇ ਨੇਮ ਦੇ ਮਗਰ ਲਾ ਦਿੱਤਾ ਆਰਤੀ ਰਾਜਪੂਤ ਰਵਿਦਾਸੀਆ, ਕਿਤੇ ਇਹੀ ਚੀਜ਼ ਦਾ ਵਿਤਕਰਾ ਤਾਂ ਨਹੀਂ ਸਾਹਮਣੇ ਆਇਆ?
ਜੇ ਮੈਂ ਫਲੈਸ਼ਬੈਕ 'ਤੇ ਜਾਵਾਂ ਤਾਂ ਕਿਤੇ ਮੈਨੂੰ ਲੱਗਦਾ ਇਹੀ ਹੋਇਆ। ਜਦੋਂ ਦਸੰਬਰ 'ਚ ਮੈਂ ਲੱਗੀ ਸੀ, ਕੰਮ ਤਾਂ ਮੈਂ ਉਦੋਂ ਦਾ ਖਿੱਚਿਆ ਪਿਆ ਸੀ। ਦੇਖਿਆ ਜਾਏ ਤਾਂ ਦਸੰਬਰ ਦਾ ਮੈਂ ਕੰਮ ਖਿੱਚਿਆ ਪਿਆ ਸੀ, ਪਰ ਇਹ ਜਿਹੜੇ ਮੈਨੂੰ ਪਹਿਲੇ ਮੈਨੂੰ ਇਹ ਲੱਗਦਾ ਰਿਹਾ ਕਿ ਸ਼ਾਇਦ ਮੈਂ ਟਿਕਟ ਮੰਗ ਲਈ ਹੈ ਤਾਂ ਇਹ ਤੰਗ ਕਰ ਰਹੇ ਮੈਨੂੰ। ਮੈਨੂੰ ਇਹ ਲੱਗ ਰਿਹਾ ਸੀ ਕਿਉਂਕਿ ਜਦੋਂ ਟਿਕਟ ਮੰਗੀ ਤਾਂ ਹੀ ਪਤਾ ਇਹਨਾਂ ਨੂੰ ਖੁੱਲ੍ਹ ਕੇ ਲੱਗਿਆ ਕਿ ਇਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ। ਇਹਨਾਂ ਨੇ ਮੈਨੂੰ ਸਵਾਲ ਕੀਤਾ ਕਿ ਤੁਸੀਂ ਪਹਿਲੇ ਨਹੀਂ ਦੱਸਿਆ ਕਿ ਤੁਸੀਂ ਐਸ ਸੀ ਹੋ? ਮੈਂ ਕਿਹਾ ਤੁਸੀਂ ਪੁੱਛਿਆ ਨਹੀਂ, ਜੇ ਤੁਸੀਂ ਪੁੱਛਦੇ ਤਾਂ ਮੈਂ ਦੱਸ ਦਿੰਦੀ ਕਿ ਮੈਂ ਐਸ ਸੀ ਹਾਂ। ਮੈਂ ਉਹਨਾਂ ਨੂੰ ਫਿਰ ਕਿਹਾ, ਮੈਂ ਕਿਹਾ ਜਿਹਨਾਂ ਨੇ ਮੇਰੇ ਤੋਂ ਔਨਲਾਈਨ ਅਪਡੇਟ ਕੀਤੀ ਹੈ, ਮੈਂ ਕਿਹਾ ਤੁਸੀਂ ਉਹਨਾਂ ਨੂੰ ਪੁੱਛੋ। ਜਦੋਂ ਮੈਨੂੰ ਉਹਨਾਂ ਨੂੰ ਫੋਨ ਆਇਆ ਕਿ ਆਰਤੀ ਜੀ ਤੁਸੀਂ ਜਨਰਲ, ਮੈਂ ਕਿਹਾ ਨਹੀਂ, ਮੈਂ ਐਸ ਸੀ ਹਾਂ। ਜਿੱਥੇ ਦੱਸਣਾ ਸੀ ਉੱਥੇ ਮੈਂ ਦੱਸਤਾ। ਕੀ ਗੱਲ ਹੈ, ਮੈਂ ਇੱਥੇ ਕਿ ਜਦੋਂ ਅਸੀਂ ਪਾਰਟੀ ਜੁਆਇਨ ਕਰਦੇ ਆ, ਉਹਨਾਂ ਨੇ ਪੁੱਛਿਆ ਹੀ ਨਹੀਂ। ਬਲਕਿ ਸਾਡੇ ਇੱਕ ਸੀਨੀਅਰ ਲੀਡਰਸ਼ਿਪ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ, ਤੁਹਾਨੂੰ ਇਹ ਗੱਲ ਪਤਾ ਹੈ ਕਿ ਮੈਂ ਐਸ ਸੀ ਹਾਂ? ਤਾਂ ਉਹ ਮੈਨੂੰ ਇਹ ਗੱਲ ਕਹਿੰਦੇ ਕਿ ਆਰਤੀ ਜੀ, ਤੁਸੀਂ ਦੱਸਤਾ ਤਾਂ ਪਤਾ ਲੱਗ ਗਿਆ।
ਮੈਂ ਕਿਹਾ ਦੱਸਤਾ। ਮੈਂ ਕਿਹਾ ਮੈਂ ਇਸੀ ਕਰਕੇ, ਮਤਲਬ ਜਦੋਂ ਮੈਂ ਕੇ- ਗੱਲ ਕੀਤੀ ਸੀ ਕਿ ਮੈਂ ਲੜਨਾ ਚਾਹੁੰਦੀ ਹਾਂ, ਤਾਂ ਮੈਨੂੰ ਸਾਡੇ ਜਲੰਧਰ ਦੀ ਲੀਡਰਸ਼ਿਪ ਤੋਂ ਕਿਹਾ ਗਿਆ ਸੀ ਕਿ ਇਹ ਤਾਂ ਰਿਜ਼ਰਵ ਸੀਟ ਆ। ਇਹਨਾਂ ਦਾ ਇਹ ਸਵਾਲ ਹੈ ਰਿਜ਼ਰਵ, ਤੇ ਮੈਂ ਕਿਹਾ ਮੈਂ ਵੀ ਤਾਂ ਰਿਜ਼ਰਵ 'ਚ ਹੀ ਆਉਂਦੀ ਹਾਂ। ਮੈਂ ਕਿਹਾ ਮੈਂ ਐਸਸੀ ਹਾਂ। ਕਹਿੰਦੇ ਨਹੀਂ, ਤੁਸੀਂ ਰਾਜਪੂਤ ਨਹੀਂ ਹੋ? ਮੈਂ ਕਿਹਾ ਨਹੀਂ, ਮੈਂ ਤਾਂ ਐਸਸੀ, ਰਾਜਪੂਤ ਸੀ ਗੋਤਰ ਲਾਇਆ ਹੋਇਆ ਆਪਣਾ, ਅਸੀਂ ਰਵਿਦਾਸੀ ਹੈਗੇ, ਹਸਬੰਡ ਡਰੋ 'ਚ ਆ। ਮੈਂ ਕਿਹਾ ਮੇਰੇ ਤੇ ਮੈਂ ਕਿਹਾ ਤੁਹਾਨੂੰ ਨਹੀਂ ਤੁਹਾਨੂੰ ਪਤਾ ਨਹੀਂ ਸੀ? ਕਹਿੰਦੇ ਨਹੀਂ, ਆਪਾਂ ਤੁਹਾਨੂੰ ਰਾਜਪੂਤ ਹੀ ਸਮਝਦੇ ਰਹੇ। ਤੇ ਮੈਨੂੰ ਲੱਗਦਾ ਇਹਨਾਂ ਨੇ ਰਾਜਪੂਤ ਸਮਝਦੇ ਹੋਏ ਮੈਨੂੰ ਪ੍ਰਧਾਨ ਲਾਤਾ ਸੀ। ਜਦ ਇਹਨਾਂ ਨੂੰ ਪਤਾ ਲੱਗਿਆ ਮੈਂ ਐਸਸੀ ਹਾਂ, ਇਹ ਸ਼ੌਕਡ ਹੋ ਗਏ ਕਿ ਇਹ ਕੀ ਹੋ ਗਿਆ, ਅੱਜ ਤੱਕ ਅਸੀਂ ਕਦੀ ਐਸਸੀ ਮਹਿਲਾ ਕੋਈ ਪ੍ਰਧਾਨ ਨਹੀਂ ਲਾਈ। ਅੱਜ ਤੋਂ ਪਹਿਲਾਂ ਤਾਂ ਅਸੀਂ ਜਿੰਨੀ ਵੀ ਸੀ ਸ਼ਰਮਾ।